ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਇੱਕ ਬਹੁਤ ਹੀ ਮਸ਼ਹੂਰ ਸ਼ਖਸੀਅਤ ਦੇ ਘਰ, ਜਿਸ ਦਾ ਨਾਮ ਹੈ ਲਾਲਾ ਲਾਜਪਤ ਰਾਏ ਜੀ। ਤੇ ਇਹ ਲੋਕੇਸ਼ਨ ਪਏਗੀ ਜਗਰਾਉਂ ਦੇ ਵਿੱਚ, ਵਿਸ਼ਵਕਰਮਾ ਚੌਂਕ ਤੋਂ ਜਦੋਂ ਆਪਾਂ ਮਾਰਕੀਟ ਵੱਲ ਨੂੰ ਹੁੰਨੇ ਆ ਸੱਜੇ ਪਾਸੇ, ਤੇ ਇਹ ਜਗ੍ਹਾ ਪਹਿਲਾ ਪੜਾਵ ਤੁਹਾਡਾ ਜਿਹੜਾ ਰਹੇਗਾ, ਉਹ ਰਹੇਗਾ ਸਰ ਫਿੱਲੀ ਗੇਟ ਦਾ।
ਫਿੱਲੀ ਗੇਟ, ਪੂਰਾ ਮਾਰਕੀਟ ਕ੍ਰਾਸ ਕਰਕੇ ਤੁਸੀਂ ਇੱਥੇ ਫਿੱਲੀ ਗੇਟ ਦੇ ਦਰਵਾਜ਼ੇ ਤੇ ਪਹੁੰਚੋਗੇ। ਇੱਥੇ ਗੱਡੀ ਲਾਉਣ ਦੀ ਜਗ੍ਹਾ ਹੈਗੀ ਆ, ਜੇ ਗੱਡੀ 'ਚ ਆ ਰਹੇ ਹੋ ਤੇ ਆਓ ਅੱਗੇ ਮਾਰਕੀਟ ਤੋਂ ਹੋ ਕੇ ਤੁਹਾਨੂੰ ਸਿੱਧਾ ਉਹਨਾਂ ਦੇ ਪੁਰਾਣੇ ਘਰ, ਜੋ ਉਹਨਾਂ ਦਾ ਬਣਿਆ ਹੋਇਆ ਜੱਦੀ ਘਰ,
ਪੂਰਵਜਾਂ ਦਾ ਐਂਸੈਸਟਰਲ ਹਾਊਸ ਆਫ ਲਾਲਾ ਲਾਜਪਤ ਰਾਏ। ਤੇ ਥੋੜਾ ਜਿਹਾ ਤੁਹਾਨੂੰ ਸਫ਼ਰ ਜੋ ਹੈ ਉਹ ਤੁਹਾਨੂੰ ਪੈਦਲ ਦੀ ਯਾਤਰਾ ਥੋੜੀ ਜਿਹੀ ਕਰਨੀ ਪਏਗੀ ਉਹਨਾਂ ਦਾ ਜੱਦੀ ਘਰ ਦੇਖਣ ਲਈ।
ਤੇ ਇਹ ਰਹੂਗਾ ਰਸਤਾ ਜੀ ਆਪਣਾ, ਜਦੋਂ ਆਪਾਂ ਮਾਰਕੀਟ ਤੋਂ ਅੰਦਰ ਵੜਨਾ, ਅੰਦਰ ਬਿਲਕੁਲ ਸਿੱਧਾ ਨਾਲ।
ਫਿੱਲੀ ਗੇਟ ਦੇ ਜਾ ਕੇ ਪਹਿਲੀ ਗਲੀ ਸੱਜੇ ਹੱਥ।
ਪਹਿਲੀ ਗਲੀ ਸੱਜੇ ਹੱਥ ਤੁਸੀਂ ਅੰਦਰ ਨੂੰ ਨਿਕਲ ਜਾਣਾ। ਅੱਗੇ ਜਾ ਕੇ ਉਹਨਾਂ ਦਾ ਮਿਊਜ਼ੀਅਮ, ਲਾਇਬ੍ਰੇਰੀ ਵੀ ਹੈ ਤੇ ਉਹਨਾਂ ਦਾ ਐਂਸੈਸਟਰ ਹਾਊਸ ਪਲੱਸ ਜਿਹੜਾ ਉਹਨਾਂ ਦਾ ਇੱਕ ਗਾਰਡਨ, ਬਗੀਚਾ ਜਿਹੜਾ ਬਣਾਇਆ ਗਿਆ, ਜਿੱਥੇ ਬਹੁਤ ਸੋਹਣੀ ਉਹਨਾਂ ਦੀ ਮੂਰਤੀ ਸਜਾਈ ਗਈ ਹੈ ਜਾਂ ਪਰੋਈ ਗਈ ਹੈ, ਉਹ ਦੇਖਦੇ ਹਾਂ।
ਅਸੀਂ ਸਰ ਜਿੱਥੇ ਖੜੇ ਆ, ਇਹ ਲਾਲਾ ਲਾਜਪਤ ਰਾਏ ਦਾ ਅਸਲੀ ਘਰ ਇਹੀ ਸੀਗਾ। ਤੇ ਉਸ ਤੋਂ ਬਾਅਦ ਇਹ ਘਰ ਫਿਰ ਗੌਰਮੈਂਟ ਨੇ ਪੁਲਿਸ ਵਾਲੇ ਤੋਂ ਖਾਲੀ ਕਰਾ ਕੇ ਇਹਨੂੰ ਦੁਬਾਰਾ ਲਾਇਬ੍ਰੇਰੀ 'ਚ ਬਣਾਇਆ। 1999 ਦੇ ਵਿੱਚ ਇਹ ਸ਼ੁਰੂ ਹੋਇਆ ਤੇ 95 ਦੇ ਵਿੱਚ ਲਾਇਬ੍ਰੇਰੀ ਖੋਲ੍ਹੀ ਗਈ ਹੈ। ਇਹ ਕੁਝ ਇੱਥੇ ਦੇ ਸ਼ਾਂਤੀ ਸਰੂਪ ਐਡਵੋਕੇਟ, ਇਹ ਸਭ ਪੁਰਾਣੇ ਇਸ਼ਤਿਹਾਰ ਹੈ। ਹਾਂ, ਇਹ ਉਦੋਂ ਦੇ ਹੀ ਇਸ਼ਤਿਹਾਰ ਨੇ ਸਾਰੇ, ਕਿਹੜੇ ਕਿਹੜੇ ਪੇਪਰਸ ਲੀਗਲੀ ਸੀ, ਲਿਖੇ ਹੋਏ ਐ ਸਾਰੇ।
ਇਹ ਲਾਲ ਬਾਲ ਫਲ ਦੇ ਮੈਂਬਰ ਨੇ ਨਾ ਜਿਹੜੇ, ਹੈਨਾ, ਲਾਲਾ ਲਾਜਪਤ ਰਾਏ, ਹੈਨਾ, ਬਾਲ ਗੰਗਾਧਰ ਤਿਲਕ ਤੇ ਚੰਦਰਪਾਲ ਜੀ, ਹੈਨਾ। ਇਹ ਉਹਨਾਂ ਦੀ ਤਸਵੀਰਾਂ ਨੇ, ਅਸਲੀ ਤਸਵੀਰਾਂ ਨੇ, ਪੁਰਾਣੀਆਂ ਤਸਵੀਰਾਂ। ਇਹ ਜਦੋਂ ਉਹਨਾਂ ਨੇ ਲਾਅ ਕੀਤੀ ਸੀ, ਇਹ ਉਦੋਂ ਦੀਆਂ ਤਸਵੀਰਾਂ ਨੇ, ਠੀਕ ਹੈ ਜੀ। ਇਹ ਜਦੋਂ ਉਹ ਮੁਹਿੰਮ ਚੱਲੀ ਸੀ, ਨਾਨ ਕੋਆਪਰੇਟਿਵ ਮੂਵਮੈਂਟ, ਇਹ ਉਦੋਂ ਦੀ ਹੈ। ਔਰ ਇਹ ਇਹਨਾਂ ਦੀ ਥੋੜੀ ਯੰਗ ਏਜ ਦੀ ਤਸਵੀਰ ਹੈ ਲਾਲਾ ਲਾਜਪਤ ਰਾਏ ਜੀ ਦੀ। ਤੇ ਇਸ ਤੋਂ ਬਾਅਦ ਇਹ ਸੁਖਦੇਵ ਜੀ ਨੇ, ਹੈਨਾ, ਇਹ ਭਗਤ ਸਿੰਘ ਨੇ, ਭਗਤ ਸਿੰਘ ਨੇ, ਉਹ ਵੀ ਭਗਤ ਸਿੰਘ ਨੇ, ਹੈਨਾ। ਸੁਖਦੇਵ, ਇਹ ਰਾਜਗੁਰੂ ਹੋਣੇ। ਤੇ ਆਹ ਲਾਲਾ ਲਾਜਪਤ ਰਾਏ ਦੀ ਅਸਲੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਅੱਜ ਵੀ ਇਹ 150 ਸਾਲ ਬਾਅਦ ਉੱਦਾਂ ਦੀ ਹੀ, ਉੱਦਾਂ ਦੀ ਹੀ ਨੇ। ਦਾ ਟ੍ਰਿਬਿਊਨ ਦੇ ਵਿੱਚ ਖਬਰ ਲੱਗੀ ਸੀ, "Procession prohibited in Lahore, go", ਕੀ ਸੀਗਾ, Simon Commission go Go back.
Go back.
ਆਹ ਇਸ਼ਤਿਹਾਰ ਛਪਿਆ ਸੀਗਾ ਉਸ ਟਾਈਮ ਦੇ ਵਿੱਚ ਆਪਣਾ ਦਾ ਟ੍ਰਿਬਿਊਨ ਦੇ ਵਿੱਚ, ਸਾਈਮਨ ਕਮਿਸ਼ਨ ਗੋ ਬੈਕ। ਇਹ ਉਹਨਾਂ ਦੇ ਖੁਦ ਦੇ ਲਿਖੇ ਹੋਏ ਵਰਡ ਨੇ, ਇਹ ਉਹਨਾਂ ਦੀ ਖੁਦ ਦੀ ਹੈਂਡਰਾਈਟਿੰਗ ਹੈ ਲਾਲਾ ਲਾਜਪਤ ਰਾਏ ਜੀ ਦੀ। A writer dam of Q were so accessible the common people 3, ਉਸ ਹਿਸਾਬ ਨਾਲ ਤਾਂ ਬਹੁਤ ਵਧੀਆ ਸੀ।
ਤਾਂ ਹੈਂਡਰਾਈਟਿੰਗ
CO Kaman Cook, June 2nd, 1924 ਦੀ, ਅੱਜ ਪੂਰੇ 100 ਸਾਲ ਹੋ ਚੁੱਕੇ ਆ, ਪੂਰੇ 100 ਸਾਲ। ਤੇ ਆ ਉਹਨਾਂ ਦਾ, ਲਾਲਾ ਲਾਜਪਤ ਰਾਏ ਜੀ ਦਾ ਬਾਗ ਹੈ ਔਰ
ਬਹੁਤ ਹੀ ਅੱਛੀ ਮੂਰਤੀ ਬਣਾਈ ਹੋਈ ਹੈ ਬੈਠੇ ਹੋਏ। ਇਹ ਉਹ ਫਰੀਡਮ ਫਾਈਟਰ ਨੇ, ਸੁਤੰਤਰਤਾ ਸੈਨਾਨੀ ਨੇ, ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਆਪਣਾ ਇੱਕ ਅਹਿਮ ਕਿਰਦਾਰ ਨਿਭਾਇਆ ਤੇ ਬਹੁਤ ਹੀ ਜੱਦੋ-ਜਹਿਦ ਦੇ ਨਾਲ, ਬਹੁਤ ਹੀ ਦਿਮਾਗ ਨਾਲ ਬ੍ਰਿਟਿਸ਼ਰਸ ਜਿਹੜੇ ਸੀਗੇ, ਉਹਨਾਂ ਨੂੰ ਇਸ ਦੇਸ਼ ਚੋਂ ਬਾਹਰ ਜਾਣ ਦਿੱਤਾ।
ਤੇ ਆ ਅਸੀਂ ਪਹੁੰਚ ਚੁੱਕੇ ਹਾਂ ਲਾਲਾ ਲਾਜਪਤ ਰਾਏ ਜੀ ਦੇ ਘਰ। ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਉਹਨਾਂ ਦਾ ਮਿਊਜ਼ੀਅਮ, ਉਹਨਾਂ ਦੇ ਲਿਖੇ ਹੋਏ ਖੱਤ, ਉਹਨਾਂ ਦੀ ਲਿਖੀ ਹੋਈ ਜੱਦੀ ਪੁਸ਼ਤੀ ਜ਼ਮੀਨਾਂ, ਉਹ ਸਭ ਅਸੀਂ ਤੁਹਾਨੂੰ ਮਿਊਜ਼ੀਅਮ ਦੇ ਵਿੱਚ ਕਵਰ ਕੀਤਾ, ਜੋ ਉਹਨਾਂ ਦੀ ਫੋਟੋਆਂ ਸੀ, ਜੋ ਉਹ ਸੀ। ਇਹ ਉਹੀ ਲੱਕੜ ਹੈ, ਜੱਦੀ ਘਰ ਹੈ।
ਜਿਨ੍ਹਾਂ ਨੂੰ ਛੂਹ ਕੇ, ਖੋਲ੍ਹ ਕੇ ਉਹ ਅੰਦਰ ਜਾਂਦੇ ਹੋਣਗੇ।
ਤੇ ਉਹੀ ਪੁਰਾਣੀਆਂ ਕੰਧਾਂ, ਉਹੀ ਬਾਲੇ ਵਾਲੀਆਂ ਛੱਤਾਂ ਜੋ ਪੁਰਾਣੇ ਜ਼ਮਾਨਿਆਂ ਦੇ ਵਿੱਚ ਹੁੰਦੀਆਂ ਸੀ।
ਮਿੱਟੀ ਦੀ ਮਹਿਕ। ਆਹ, ਔਰ ਆਹੀ ਸੁੱਚ, ਪੁਰਾਣੇ ਸੁੱਚ, ਜਿਸ ਨੂੰ ਬਿਲਕੁਲ ਚੇਂਜ ਨਹੀਂ, ਵਧੀਆ ਗੱਲ ਹੈ ਚੇਂਜ ਨਹੀਂ ਕੀਤਾ ਗਿਆ। ਪਰ ਇਸ ਦੀ ਇੱਕ ਗੱਲ ਮੈਂ ਕਹਿਣਾ ਚਾਹਾਂਗਾ ਦਰਸ਼ਕੋ ਵੀ ਇਸ ਵੱਲ ਗੌਰਮੈਂਟ ਨੂੰ ਧਿਆਨ ਦੇਣਾ ਚਾਹੀਦਾ ਹੈ। ਜੋ ਇੱਥੇ ਸਾਨੂੰ ਸੁਣਨ 'ਚ ਆਇਆ ਹੈ ਕਿ
ਸਾਂਭ ਨਹੀਂ ਹੈ ਇੱਥੇ ਦੀ, ਸੰਭਾਲ ਨਹੀਂ ਹੈ, ਕੋਈ ਬੰਦਾ ਵਰਕਿੰਗ ਤੇ ਨਹੀਂ ਹੈ ਇੱਥੇ।
ਵੀ ਜਿੱਦਾਂ ਆਹ ਚੀਜ਼ਾਂ ਨੇ, ਆਹ ਚੀਜ਼, ਆਹ ਦਰਵਾਜ਼ਾ ਦੇਖੋ ਟੁੱਟਣ ਵਾਲਾ ਹੈ, ਇਹ ਖੁੱਲ ਚੁੱਕਾ ਹੈ ਉੱਥੋਂ। ਇਹ ਚੀਜ਼ਾਂ ਕਰਕੇ ਕੀ ਹੋ ਰਿਹਾ ਹੈ ਕਿ ਸਾਡੇ ਜੋ ਵੀ ਇਤਿਹਾਸਿਕ ਚੀਜ਼ਾਂ ਨੇ, ਇਤਿਹਾਸਿਕ ਸਰਾਵਾਂ ਨੇ, ਇਤਿਹਾਸਿਕ
ਹਿਸਟੋਰੀਕਲ ਮੋਨੂਮੈਂਟਸ ਨੇ ਜੋ ਸਾਡੇ, ਉਹ
ਸਾਡੇ ਸਭ ਖਤਮ ਹੁੰਦੇ ਜਾ ਰਹੇ ਨੇ। ਗੌਰਮੈਂਟ ਨੂੰ ਇਸ ਵੱਲ ਇੱਕ ਬੇਨਤੀ ਰਹੇਗੀ ਵੀ ਇਸ ਵੱਲ ਧਿਆਨ ਦਿੱਤਾ ਜਾਵੇ। ਕੋਈ ਫਰਕ ਨਹੀਂ ਪੈਣ ਲੱਗਾ 2, 4, 5, 10 ਹਜ਼ਾਰ ਨਾਲ। ਇੱਕ ਬੰਦੇ ਨੂੰ ਇੱਥੇ ਪਰਮਾਨੈਂਟ ਰੱਖਿਆ ਜਾਵੇ ਜੋ ਕਿ ਸਾਡਾ ਇਤਿਹਾਸ, ਸਾਡਾ ਉਹ ਇੱਕ ਸੁਪਨਾ ਨਾ ਬਣ ਕੇ ਰਵੇ, ਸਾਡੀ ਆਉਣ ਵਾਲੀਆਂ 7 ਪੁਸ਼ਤਾਂ ਤੱਕ ਇਹ ਚੀਜ਼ਾਂ ਚੱਲਣ ਤੇ ਉਹ ਦੇਖਦੇ ਰਹਿਣ ਵੀ ਆਹ ਸਾਡੇ ਫਰੀਡਮ ਫਾਈਟਰਸ ਨੇ।
ਕਿਉਂ ਇਹ ਜੋ ਸੁਪਨਾ ਜੋ ਅਸੀਂ ਅੱਜ ਕਰ ਰਹੇ ਹਾਂ ਜਾਂ ਜੋ ਵੀ ਅਸੀਂ ਦੇਖ ਰਹੇ ਹਾਂ, ਇਹ ਇਹਨਾਂ ਦੀ ਬਦੌਲਤ ਹੀ ਮੁਮਕਿਨ ਹੋਇਆ ਹੈ। ਜੋ ਜਿਸ ਹਿਸਾਬ ਦੇ ਹਾਲਾਤ ਸੀਗੇ ਭਾਰਤ ਦੇ, ਤੋਂ ਜੋ ਸੁਤੰਤਰਤਾ ਲਈ ਇਹਨਾਂ ਨੇ ਕੀਤਾ ਹੈ, ਉਹਦੇ ਵਾਸਤੇ ਗੌਰਮੈਂਟ ਨੂੰ ਵੀ ਚਾਹੀਦਾ ਹੈ ਕਿ ਹੁਣ ਇਹਨਾਂ ਦਾ ਜੋ ਇਤਿਹਾਸ ਹੈ ਉਹ ਸੰਭਾਲ ਰੱਖਣਾ ਚਾਹੀਦਾ ਹੈ ਆਪਣੇ ਕੋਲ।
ਆਹ ਆ ਗਏ ਜੀ ਪਿੱਤਲ ਦੇ ਭਾਂਡੇ,
ਇਹ ਉਸ ਜ਼ਮਾਨੇ ਦੀ ਪਿੱਤਲ ਦੀ ਗਾਗਰਾਂ ਹੈਗੀਆਂ,
ਇਹ ਗਾਗਰਾਂ ਨੇ। ਤੇ ਦੋਸਤੋ ਆਹ ਮੈਨੂੰ ਕੜਾਹੀ ਲੱਗਦੀ ਜੀ, ਘੜੇ ਹੈ ਜੀ, ਘੜੇ।
ਪਾਣੀ ਭਰਨ ਵਾਲੇ ਘੜੇ ਆ,
ਪਾਣੀ ਭਰਨ ਵਾਲੇ ਘੜੇ ਜੀ,
ਪਾਣੀ ਵਾਲੇ ਘੜੇ ਆ।
ਇਹ ਜੰਗ ਨਹੀਂ ਸੀ ਛੱਡਦੇ ਹੈ, ਲੋਹੇ ਦੇ ਲੱਗਦੇ ਆ ਇਹ ਕਿ ਪਿੱਤਲ ਦੇ?
ਹਾਂ ਹਾਂ, ਨਾ ਲੋਹਾ ਨਾ ਪਿੱਤਲ ਹੈ।
ਇਹ ਇਹ ਮਿਕਸ ਜਿਹਾ ਹੀ ਹੈ, ਮਿਕਸ ਹੈ ਇਹ ਉਹੀ, ਨਹੀਂ ਤਾਂ ਲੋਹੇ ਦਾ ਤਾਂ ਉਹ ਛੱਡੇਗਾ, ਹੈ ਨਾ।
ਮਿਕਸ ਮੈਟਲ ਆ ਇਹ, ਮਿਕਸ ਮੈਟਲ। ਤੇ ਆਜੋ ਅੰਦਰ, ਅੰਦਰ ਤੁਹਾਨੂੰ ਦਿਖਾਵਾਂਗੇ ਉਹਨਾਂ ਦੀ ਜੋ ਬਰਤਨ ਜੋ ਉਸ ਸਮੇਂ ਦੇ ਯੂਜ਼ ਕੀਤੇ ਜਾਂਦੇ ਸੀਗੇ। ਆ ਇਹੋ ਜਿਹੇ
ਇਹ ਪਿੱਤਲ ਦੇ ਆ ਜੀ।
ਇਹ ਪਿੱਤਲ ਦੇ ਆ।
ਇਹ ਪਿੱਤਲ ਦੇ ਇਹ ਬਾਟੇ ਹੁੰਦੇ ਸੀਗੇ, ਬਾਟਿਆਂ ਦੇ ਵਿੱਚ ਖਾਣਾ
ਲਓ,
ਚਾਹ ਦਾ ਹੋ ਗਿਆ
ਖਾਣਾ, ਚਾਹ,
ਇਹ ਹੈਗੇ ਆ ਛੰਨੇ,
ਡੋਂਗ।
ਛੰਨੇ ਛੰਨੇ
ਛੰਨੇ ਕਹਿੰਦੇ ਹੁੰਦੇ ਸੀ ਕੋਲ।
ਅੱਛਾ ਕੋਲ।
ਕਹਿੰਦੇ ਹੁੰਦੇ ਸੀਗੇ। ਤੇ ਆਹ ਦੇਖੋ ਗਲਾਸ ਕਿੰਨਾ ਹੀ ਸੋਹਣਾ ਡਿਜ਼ਾਈਨਦਾਰ, ਉਹ ਇੰਨਾ ਭਾਰਾ ਹੈ ਕਿ ਕਹਿਣ ਦੀ ਕੋਈ ਹੱਦ ਨਹੀਂ।
ਓਏ ਹੋਏ, ਲੱਸੀ ਪੀਣ ਦਾ ਮਜ਼ਾ ਇਹਦੇ 'ਚ ਹੀ ਹੈ।
ਬਥੇਰੇ ਚੱਲਦੇ
ਤੇ ਆਹ ਪੁਰਾਣੇ ਬਣੇ ਹੋਏ ਆ, ਇਹ
ਚਿੱਤਰਕਾਰੀ।
ਜੀ ਹਾਂ।
ਉਹਦੇ ਨਾਲ ਹੈ ਹਨਾ, ਚਿਪਕਾਏ ਹੋਏ ਆ, ਉਸ ਟਾਈਮ ਦੇ ਹੀ ਹੈ ਜੀ ਪੁਰਾਣੇ,
ਇਹ ਲੋਹੇ ਅਲਮਾਰੀ ਉਦੋਂ ਦੀ ਸੰਭਾਲੀ ਹੋਈ ਆ, ਬਹੁਤ ਚਿਰ ਦੀ ਇਹ।
ਬਹੁਤ ਚਿਰ ਦੀ, ਕੋਈ ਸਿਉਂਕ ਨਹੀਂ, ਕੋਈ ਕੁਛ ਨਹੀਂ ਹੈ।
ਤੇ ਅੱਜ ਵੀ ਕੁੰਡੇ ਇਹਦੇ ਜਿੰਦੇ ਉਦਾਂ ਹੀ ਨੇ, ਇਹਦੇ ਆਪਾਂ ਲਗਾ ਦਈਏ ਤਾਂ ਇਹ ਬੰਦ ਹੋ ਜਾਵੇ।
ਆਹੋ ਆ ਟੁੱਟਿਆ। ਇਹ ਉਹੀ ਸਾਂਭ ਸੰਭਾਲ ਸਾਰੀ ਰੱਖੀ ਹੋਈ ਹੈ। ਇਹ ਹੋ ਗਿਆ ਜੀ ਜੱਗ ਆਪਣਾ, ਇਹ ਪਿੱਤਲ ਦੇ ਜੱਗ ਭਾਈ ਸਾਹਿਬ, ਪੌਣੇ ਕਿਲੋ ਦਾ ਹੋਊਗਾ ਘੱਟੋ ਘੱਟ, ਹਨਾ।
ਹਾਂ ਜੀ।
ਇਹ ਸਾਰੇ ਪਿੱਤਲ ਦੀ ਥਾਲੀਆਂ, ਭਾਂਡੇ, ਕੌਲੀਆਂ, ਇਹ ਅੰਦਰੋਂ ਅੰਦਰੋਂ ਵੀ ਉਹੀ ਹੈ। ਇਹ ਜੇ ਦੇਖਿਆ ਜਾਵੇ ਪੌਣੀ ਹੈ, ਚਾਹ ਪੌਣੀ, ਚਾਹ ਪੌਣੀ, ਚਾਹ ਪੌਣੀ ਹੈ ਜੀ ਇਹ।
ਆਹ ਕੜਛੀ, ਆਹ ਕੜਛੀ ਦੇਖੀ ਇਹਦੇ ਪਿੱਛੇ ਚਾਹ ਪਾਉਣੀ, ਪਿੱਤਲ ਦੀ ਚਾਹ ਪਾਉਣੀ।
ਔਰ ਇਹ ਦੇਖੋ ਕਿੰਨਾ ਹੈਵੀ, ਦੇਖੋ ਕਿੰਨੀ ਹੈ।
ਅੱਛਾ, ਓਏ ਆਹੋ ਓਏ,
ਪਿੱਤਲ ਦੀ ਚਾਹ ਪੂਣੀ ਹੈ ਨਾ?
ਪੂਣੀ ਲੱਗ ਗਿਆ ਯਾਰ ਇਹ।
ਹੁਣ ਤਾਂ ਨਹੀਂ ਬਣ ਸਕਦੀ ਇਹ।
ਨਹੀਂ, ਬਣ ਤਾਂ ਸਕਦੀ ਹੈ।
ਬਣਨ ਨੂੰ ਕੀ ਹੈ, ਜੇ ਕਿਹੜੀ ਚੀਜ਼ ਨਹੀਂ ਬਣਦੀ।
ਬਣ ਤਾਂ ਸਕਦੀ, ਬਣਾਣੀ ਨਹੀਂ ਕਿਸੇ ਨੇ ਇੰਨੀ ਕੁ ਜੀ।
ਆਹ ਕੀ ਚੀਜ਼ਾਂ ਹੀ ਨੇ?
ਇਹ ਬੱਟੇ।
ਇਹ ਬੱਟੇ ਤੋਲਣ ਵਾਲੇ?
ਹਾਂ, ਪੁਰਾਣੇ ਸੇਰ ਹੁੰਦੇ ਸੀ।
ਪੁਰਾਣੇ, ਇਹ 2 ਸੇਰ, ਹਾਂ।
2 ਸੇਰ ਕਿੰਨਾ ਕਿਲੋ ਹੋ ਗਿਆ? 1 ਕਿਲੋ?
2 ਸੇਰ ਕਿੰਨਾ ਕਿਲੋ ਹੋ ਗਿਆ?
400, 800 ਗ੍ਰਾਮ।
800 ਗ੍ਰਾਮ। ਪੁਰਾਣੇ ਬੱਟੇ, ਪੁਰਾਣੀ ਬਾਲਟੀ।
ਉਹ ਵੀ ਬੰਦ ਹੋਣ ਵਾਲੀ। ਹੈ ਨਾ?
ਇਹ ਸਾਰਾ ਸਮਾਨ ਇਸ ਕਮਰੇ 'ਚ ਸੀ ਰੱਖਿਆ ਹੋਇਆ ਸਾਰਾ ਹੀ। ਇਹ ਜਿੰਦਾ ਸੀ, ਬਾਕੀ ਸਾਰਾ ਉਹ ਵਰਤਦੇ ਹੁੰਦੇ ਸੀਗੇ।
ਤੇ ਇਹ ਉਹਨਾਂ ਦੀਆਂ ਕੁਝ ਪੁਰਾਣੀਆਂ ਫੋਟੋਆਂ, ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ। ਇਹ ਤਾਂ ਹੁਣ ਦੀ ਬਣਾਈ ਹੋਣੀ ਹੈ।
ਹਾਂ, ਹੁਣ ਦੀ।
ਬਾਵਿਆ ਬੱਤਰਾ 24/1/2022 ਨੂੰ।
ਇਹ ਕਿਸੇ ਜਵਾਕ ਨੇ ਬਣਾਈ ਸੀ। ਇਹ ਇੱਕ ਬੱਚੇ ਨੇ ਬਣਾਈ ਸਕੂਲ ਦੇ ਨੇ, 6ਵੀਂ ਚ ਪੜ੍ਹਦਾ ਸੀ ਉਹਨੇ।
ਲਓ ਜੀ, ਕਿਆ ਹੀ ਬਾਤ ਹੈ ਜੀ। ਇਹ ਉਹਨਾਂ ਦੀ ਡਿਗਰੀ ਲੈਂਦੇ ਦੀ ਹੋਏਗੀ ਸ਼ਾਇਦ।
ਹਾਂ ਹਾਂ, ਉਹੀ ਹੈ। ਤੇ ਆਜੋ ਅੰਦਰ ਚੱਲਦੇ ਹਾਂ, ਇੱਥੇ ਹੋਰ ਇਤਿਹਾਸਿਕ ਚੀਜ਼ਾਂ ਦਿਖਾਉਂਦੇ ਹਾਂ। ਆ ਘੜੀ ਵੀ ਸਰ ਉਸ ਟਾਈਮ ਦੀ ਹੈ?
ਹਾਂਜੀ।
ਲਓ ਜੀ।
ਘੜੀ ਵੀ ਉਸ ਟਾਈਮ ਦੀ, ਤੁਸੀਂ ਘੜਾ ਦੇਖ ਸਕਦੇ ਹੋ। ਇਹ ਘੜੀ ਨਹੀਂ ਕਹਿ ਸਕਦੇ ਅਸੀਂ, ਇਹਨੂੰ ਘੜਾ ਕਹਿ ਸਕਦੇ ਹਾਂ। ਔਰ ਇਹ ਲਾਠੀਆਂ ਉਹਨਾਂ ਦੀਆਂ ਜਿਹੜੀਆਂ ਉਹ ਆਪ ਵਰਤੋਂ ਕਰਦੇ ਸੀਗੇ।
ਇੱਕ ਵਾਰ ਜੇਕਰ ਹੋਰ ਗੱਲ ਮੈਂ ਕਹਿਣਾ ਚਾਹਾਂਗਾ, ਜੇਕਰ ਜਗਰਾਉਂ ਆਓ ਤੇ ਇੱਕ ਵਾਰੀ ਸਾਡੇ ਪੂਰਵਜਾਂ ਦਾ ਜੱਦੀ ਘਰ ਜ਼ਰੂਰ ਦੇਖ ਕੇ ਜਾਓ ਔਰ ਤੁਹਾਨੂੰ ਬਹੁਤ ਹੀ ਮਜ਼ਾ ਆਏਗਾ। ਇਹ ਸਰ ਜਿੱਥੇ ਆਪਾਂ ਲਾਈਟ ਪੜ੍ਹਦੇ ਹੁੰਦੇ ਆ, ਹੈਂ, ਇਹ ਉਸੇ ਵਾਸਤੇ ਹੈ ਨਾ?
ਲਾਈਟਾਂ ਉਦੋਂ ਚੱਲੀਆਂ ਸੀਗੀਆਂ।
ਇਹ ਲੈਂਪ ਹੁੰਦੇ ਸੀਗੇ, ਥੱਲੇ ਕਰਕੇ ਪੜ੍ਹਨ ਵਾਸਤੇ ਪ੍ਰੋਪਰ ਟੇਬਲ ਲੱਗਿਆ ਹੋਇਆ।
ਉਹ ਲੋ ਜੀ।
ਇਹ ਥੱਲੇ ਕਰਕੇ ਤੁਸੀਂ ਆਪਣੇ ਹਿਸਾਬ ਨਾਲ ਸੈਟਿੰਗ ਕਰਕੇ ਇਹਦੀ ਆਪ ਪੜ੍ਹ ਸਕਦੇ ਸੀ।
ਪੜ੍ਹ ਸਕਦੇ ਹਾਂ। ਅੱਛਾ, ਲੈਂਪ ਹੀ ਬੜਾ ਹੈਵੀ ਹੈ। ਆਹ ਪੱਖਾ ਉਤਰ ਗਿਆ ਉੱਪਰਲਾ?
ਹਾਂ।
ਪੱਖਾ ਸੀਗਾ ਨਾ ਇਹ?
ਇਹ ਪੱਖਾ ਸੀ।
ਇਹ ਪੱਖਾ ਸੀਗਾ ਦੋਸਤੋ, ਆਹ ਦੇਖੋ।
ਰੱਸੀ ਖਿੱਚ ਕੇ।
ਇਹ ਰੱਸੀ ਖਿੱਚ ਕੇ ਉੱਪਰ ਲਾ ਕੇ, ਐ ਤੁਸੀਂ ਬਿਨਾਂ ਪੱਖੇ ਦੀ ਲੋੜ ਹੀ ਨਹੀਂ, ਤੁਸੀਂ ਹਵਾ ਨਾਲ ਰੱਸੀ ਨੂੰ ਐ ਝੁਲਾ ਕੇ ਪੱਖਾ ਕਰ ਸਕਦੇ ਹੋ। ਇਹ ਟੁੱਟ ਚੁੱਕਾ ਹੈ।
ਮੁੜ ਕੇ ਲਾਈ ਨਹੀਂ।
ਤੇ ਲਾਇਆ ਨਹੀਂ।
ਇਹ ਉਸੇ ਸਮੇਂ ਦੀ ਮਸ਼ੀਨ ਹੈ ਜੀ?
ਮਸ਼ੀਨ।
ਸਿਲਾਈ ਮਸ਼ੀਨ ਹੈ ਜੀ।
ਜਿਹੜਾ ਦੇਖ ਦੇ ਕਿੰਨੀ ਹੌਲੀ ਹੈ।
ਅੱਛਾ, ਪਹਿਲੇ ਵੀ ਇਦਾਂ ਹੀ ਸੀ?
ਹਾਂ।
ਇਹ ਉਸ ਸਮੇਂ ਦਾ ਇਹ ਸੋਫਾ, ਉਹੀ ਸਮੇਂ ਦਾ ਸੋਫਾ ਜੀ ਇਹ।
ਇਹ ਸਾਫਾ ਸਾਫ ਹੁੰਦੇ ਸੀ।
ਉਹੀ ਸਮੇਂ ਦਾ ਟੇਬਲ ਹੈ ਜੀ।
ਪੀੜ੍ਹੀ ਸੋਫਾ, ਪੀੜ੍ਹੀ
ਹੈ ਪੀੜ੍ਹੀ ਸੋਫਾ।
ਪੀੜ੍ਹੀ ਸੋਫਾ।
ਟਾਹਲੀ ਹੈ, ਹੈ ਨਾ?
ਤੇ ਆਹ ਦੇਖੋ ਜੀ ਸੰਦੂਕ, ਸੰਦੂਕ ਦੇ ਉੱਤੇ ਟੇਬਲ ਬਣਾ ਕੇ ਉੱਤੇ ਪੜ੍ਹਨ ਦਾ ਇੱਕ ਜਰੀਆ ਬਣਾਇਆ ਹੋਇਆ ਸੀਗਾ। ਤੇ ਇਹ ਤਖਤਪੋਸ਼ ਇੱਥੇ ਹੀ ਪੈਂਦੇ ਸੀਗੇ ਜੀ?
ਹਾਂਜੀ, ਇਹ ਹੈਗਾ ਬੈੱਡ ਆਪਣਾ ਨਵਾਰੀ ਪਲੰਗ ਆ।
ਨਵਾਰੀ ਪਲੰਗ।
ਇਹ ਨਵਾਰੀ ਪਲੰਗ ਕਹਿੰਦੇ।
ਇਹ ਨਵਾਰੀ ਪਲੰਗ ਹੋ ਗਿਆ ਜੀ।
ਆਹ ਦੇਖੋ ਜੀ, ਇਹਨਾਂ ਨੂੰ ਕਹਿੰਦੇ ਸੀਗੇ ਪੰਜਾਬ ਕੇਸਰੀ। ਪੰਜਾਬ ਕੇਸਰੀ ਦਾ ਮਤਲਬ ਹੈ ਵੀ ਪੰਜਾਬ ਦਾ ਸ਼ੇਰ, ਤੇ ਇਤਿਹਾਸ ਗਵਾਹ ਹੈ ਤੇ ਫੋਟੋ ਵੀ ਲੱਗੀ ਹੈ, ਨਵੇਂ ਫਰੇਮ ਦੇ ਵਿੱਚ ਲੱਗੀ ਹੈ। The Lion Falls, Chapter 52, India's Future of Indian.
ਤੇ ਭਾਈ ਇਹ ਇਹਨਾਂ ਦਾ ਜੋ ਸੀਗਾ, ਗਰਮ ਦਲ ਦੇ ਵਿੱਚ ਇਹ ਆਪਣਾ ਪ੍ਰਸਤਾਵ ਰੱਖਦੇ ਸੀ। ਗਰਮ ਦਲ ਦੇ ਬੰਦੇ ਸੀਗੇ ਇਹ ਬਿਲਕੁਲ। ਇੱਕ ਜਿਹੜਾ ਨਰਮ ਦਲ ਹੁੰਦਾ ਸੀ, ਉਹ ਮਹਾਤਮਾ ਗਾਂਧੀ ਜੀ ਹੋਣਾਂ ਦਾ ਹੁੰਦਾ ਸੀਗਾ। ਪਰ ਗਾਂਧੀ ਜੀ ਵੀ ਇਹਨਾਂ ਦੀ ਉਹਦੇ ਤੋਂ ਬਹੁਤ ਪ੍ਰਭਾਵਿਤ ਹੋਏ ਸੀਗੇ, ਇਹਨਾਂ ਦੇ ਵਿਚਾਰਾਂ ਤੋਂ, ਤਾਂ ਜਾ ਕੇ ਇਹ ਇੱਕ ਅੱਗੇ ਮਸਲਾ
ਅੰਦੋਲਨ ਸ਼ੁਰੂ ਕੀਤਾ, ਨਾਨ ਕੋਆਪਰੇਟਿਵ ਮੂਵਮੈਂਟ।
ਮੂਵਮੈਂਟ। ਤੇ ਉਹਦੇ ਨਾਲ ਅੱਗੇ ਸਾਨੂੰ ਜਿੱਤ ਪ੍ਰਾਪਤ ਹੋਈ, ਜੋ ਸੁਤੰਤਰਤਾ ਵਾਸਤੇ ਹੋਈ। ਕਾਫੀ ਕੁਝ ਇਹਨਾਂ ਨੇ ਆਪਣੇ ਸਮੇਂ ਦੇ ਵਿੱਚ ਇੱਥੇ ਬਣਵਾ ਕੇ ਦਿੱਤਾ, ਜੋ ਕਿ ਤੁਹਾਨੂੰ ਪਤਾ ਹੀ ਹੈ, ਬਹੁਤ ਹੀ ਜ਼ਿਆਦਾ ਹੁਸ਼ਿਆਰ ਸੀਗੇ ਇਹ ਤੇ ਇਹਨਾਂ ਦਾ ਦਿਮਾਗ ਬਹੁਤ ਹੀ ਜ਼ਿਆਦਾ ਤੇਜ਼ ਸੀਗਾ। ਕਾਫੀ ਸਕੂਲ, ਕਾਲਜ, ਜੋ ਹੌਸਪਿਟੈਲਿਟੀ ਸੀਗੀ, ਉਹ ਇਹਨਾਂ ਨੇ ਬਣਵਾ ਕੇ ਦਿੱਤੀ। ਹੁਣ ਆਪਾਂ ਗੱਲ ਕਰਦੇ ਹਾਂ ਲਾਲਾ ਲਾਜਪਤ ਰਾਏ ਜੀ ਦੇ ਇਤਿਹਾਸ ਦੇ ਬਾਰੇ, ਕੀ ਇਹਨਾਂ ਦਾ ਇਤਿਹਾਸ ਦੇ ਵਿੱਚ ਮਹੱਤਵ ਰਿਹਾ। ਉਸ ਤੋਂ ਵੀ ਪਹਿਲਾਂ ਅਸੀਂ ਗੱਲ ਕਰਾਂਗੇ ਇਹਨਾਂ ਦੇ ਜਨਮ ਬਾਰੇ, ਜੋ ਕਿ 28 ਜਨਵਰੀ 1865 ਦੇ ਵਿੱਚ ਹੋਇਆ ਸੀਗਾ। ਇਹਨਾਂ ਦੇ ਪਿਤਾ ਜੀ ਦਾ ਨਾਮ ਸੀਗਾ ਰਾਧਾ ਕ੍ਰਿਸ਼ਨ ਕਿਹਾ ਜਾਂਦਾ ਸੀਗਾ ਉਹਨਾਂ ਨੂੰ, ਤੇ ਉਹ ਉਰਦੂ ਤੇ ਪਰਸ਼ੀਅਨ ਲੈਂਗੁਏਜ ਦੇ ਟੀਚਰ ਸੀਗੇ ਉਹ ਇੱਕ। ਤੇ ਇਹਨਾਂ ਦੀ ਜਿਹੜੀ ਮਾਤਾ ਸੀਗੀ, ਇਹਨਾਂ ਦੀ ਮਾਤਾ ਜੀ ਦਾ ਨਾਮ ਗੁਲਾਬ ਦੇਵੀ ਅਗਰਵਾਲ ਸੀਗਾ ਤੇ ਕਿਸੇ ਪਾਸਿਓਂ ਇਹ ਅਗਰਵਾਲ ਪ੍ਰਜਾਤੀ ਨੂੰ ਵੀ ਬਿਲੋਂਗ ਕਰਦੇ ਸੀਗੇ, ਜੋ ਬਾਣੀਆ ਕਿਹਾ ਜਾਂਦਾ, ਆਪਾਂ ਕਹਿੰਦੇ ਆ ਕਿ ਬਾਣੀਆ ਨੇ।
ਹੁਣ ਆਪਾਂ ਗੱਲ ਕਰਦੇ ਹਾਂ ਵੀ ਉਸ ਟਾਈਮ ਦੇ ਵਿੱਚ ਬਾਲ ਵਿਵਾਹ ਦੀ ਪ੍ਰਥਾ ਚਾਲੂ ਸੀ, ਜਿਸ ਕਾਰਨ ਇਹਨਾਂ ਦਾ ਵਿਆਹ 12 ਸਾਲ ਦੀ ਉਮਰ ਦੇ ਵਿੱਚ ਰਾਧਾ ਦੇਵੀ ਅਗਰਵਾਲ ਨਾਲ ਕਰਾਇਆ ਗਿਆ। ਔਰ ਇਹ ਬਹੁਤ ਹੀ ਮਹਾਨ ਸ਼ਖਸੀਅਤ ਸੀ ਔਰ ਇਹਨਾਂ ਨੇ 19 ਸਾਲ ਦੀ ਉਮਰ ਦੇ ਵਿੱਚ ਆਪਣੀ ਲਾਅ ਦੀ ਡਿਗਰੀ ਲਾਹੌਰ ਤੋਂ ਪੜ੍ਹ ਕੇ ਇਹ ਹਾਈ ਕੋਰਟ ਦੇ ਵਿੱਚ ਹਿਸਾਰ ਦੇ ਵਿੱਚ ਇਹਨਾਂ ਨੇ ਆਪਣੀ ਲਾਅ ਪ੍ਰੈਕਟਿਸ ਕੀਤੀ। ਇਹਨਾਂ ਨੇ ਮੇਨ ਜੋ ਮੁੱਢੀ ਸੀਗਾ ਉਸ ਟਾਈਮ ਦਾ, ਜਿੱਦਾਂ ਅੱਜ ਦਾ ਪੰਜਾਬ ਅਸੀਂ ਚੰਡੀਗੜ੍ਹ ਨੂੰ ਮੁੱਢੀ ਮੰਨਦੇ ਹਾਂ, ਉਸ ਟਾਈਮ ਦੇ ਵਿੱਚ ਲਾਹੌਰ ਜਿਹੜਾ ਸੀਗਾ, ਲਾਹੌਰ ਇੱਕ ਮੁੱਢੀ ਹੱਬ ਸੀਗਾ।
ਹੱਬ ਮੰਨਿਆ ਜਾਂਦਾ ਸੀ ਪੜ੍ਹਾਈ ਵਾਸਤੇ ਔਰ ਪ੍ਰੈਕਟਿਸ ਵਾਸਤੇ।
ਉਹਦੇ ਵਿੱਚ ਕੀ ਸੀ, ਇਹਨਾਂ ਨੇ ਬਹੁਤ ਹੀ ਲਾਹੌਰ ਦੇ ਵਿੱਚ ਕਾਲਜ ਸੰਸਥਾਪਨਾ ਕੀਤੀ, ਕਾਲਜ ਬਣਾਏ, ਔਰਫਨੇਜਸ ਬਣਾਏ ਇਹਨਾਂ ਨੇ।
ਹਸਪੀਟਲ ਬੜੇ ਬਣਵਾਏ
ਤੇ ਇੱਕ ਟਾਈਮ ਦੇ ਵਿੱਚ ਇਹਨਾਂ ਦੇ ਜਿਹੜੇ ਮਾਤਾ ਜੀ ਸੀਗੇ, ਉਹ ਟੀਬੀ ਕਾਰਨ ਸਵਰਗਵਾਸੀ ਹੋ ਗਏ ਸੀ। ਇਹਨਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਗੁਲਾਬ ਦੇਵੀ ਹਸਪੀਟਲ ਅੱਜ ਵੀ ਲਾਹੌਰ ਦੇ ਵਿੱਚ ਹੈ ਔਰ ਉਹ ਹਸਪੀਟਲ ਚੱਲਦਾ ਪਿਆ ਹੈ।
ਉਹ ਚੈਰੀਟੇਬਲ ਹਸਪੀਟਲ ਹੈ ਇੱਕ ਤਰ੍ਹਾਂ ਦਾ, ਉੱਥੇ ਟੀਬੀ ਦਾ ਤੇ ਕੈਂਸਰ ਦਾ ਵੀ ਇਲਾਜ ਕੀਤਾ ਜਾਂਦਾ ਹੈ, ਜੋ ਕਿ ਲਾਲਾ ਲਾਜਪਤ ਰਾਏ ਜੀ ਦੇ ਮਾਤਾ ਦੇ ਨਾਮ ਤੇ ਬਣਿਆ ਹੋਇਆ ਹੈ।
ਇਹਨਾਂ ਨੇ ਲਕਸ਼ਮੀ ਫਾਈਨਾਂਸ ਕਰਕੇ ਇੱਕ ਕੰਪਨੀ ਦੀ ਰਚਨਾ ਕੀਤੀ ਸੀ, ਜੋ ਕਿ ਆਜ਼ਾਦੀ ਦੇ 1 ਸਾਲ ਪਹਿਲਾਂ 1946 ਦੇ ਵਿੱਚ LIC ਦੇ ਵਿੱਚ ਮਰਜ ਹੋ ਗਈ। ਹਾਂ ਦੋਸਤੋ, ਅੱਗੇ ਤੁਸੀਂ ਸੁਣੋਗੇ ਪੰਜਾਬ ਨੈਸ਼ਨਲ ਬੈਂਕ ਅੱਜ ਆਮ ਸਾਡੇ ਪੰਜਾਬ, ਪੂਰੇ ਇੰਡੀਆ ਦੇ ਵਿੱਚ ਉਹਦੀ ਥਾਂ ਥਾਂ ਬ੍ਰਾਂਚਾਂ ਨੇ, ਜਿਸ ਦਾ ਨਿਰਮਾਣ ਕਰਤਾ ਹੀ ਲਾਲਾ ਲਾਜਪਤ ਰਾਏ ਜੀ ਸਨ।
ਹੁਣ ਤੁਸੀਂ ਕਹੋਗੇ ਕਿ ਇਹ ਤਾਂ ਇੱਕ ਲਾਇਰ ਸੀਗੇ, ਪਰ ਇਹਨਾਂ ਦਾ ਲਾਅ ਦੇ ਉੱਤੋਂ ਵਿਸ਼ਵਾਸ ਬੜੀ ਦੇਰ ਪਹਿਲਾਂ ਹੀ ਉੱਠ ਚੁੱਕਾ ਸੀਗਾ ਜਦੋਂ ਇਹ ਪ੍ਰੈਕਟਿਸ ਕਰ ਰਹੇ ਸਨ। ਉਸ ਤੋਂ ਬਾਅਦ ਇਹਨਾਂ ਦਾ ਬੈਂਕਿੰਗ ਵੱਲ ਧਿਆਨ ਗਿਆ ਸੀ, ਜਿਨ੍ਹਾਂ ਤੋਂ ਇਹਨਾਂ ਨੇ ਪ੍ਰਭਾਵਿਤ ਹੋ ਕੇ ਆਪਣਾ ਇੱਕ ਭਾਰਤ ਦਾ ਸਰਕਾਰੀ ਜੋ ਬੈਂਕ ਅੱਜ ਵੀ ਚੱਲ ਰਿਹਾ ਹੈ, ਸਥਾਪਨਾ ਕੀਤੀ।
ਉਹਦੀ
ਉਹਦੀ ਸਥਾਪਨਾ ਦੇ ਵਿੱਚ ਕਾਫੀ ਕੁਝ ਅੜਚਨਾਂ ਆਈਆਂ, ਜੋ ਕਿ ਉਹਨਾਂ ਨੇ ਆਪਣੀ ਸੂਝ-ਬੂਝ ਦੇ ਨਾਲ ਤੇ ਵੱਡੇ ਸਲਾਹਕਾਰਾਂ ਦੇ ਨਾਲ ਸਲਾਹ ਕਰਕੇ ਉਸ ਦੀ ਸਥਾਪਨਾ ਜੋ ਬੜੇ ਹੀ ਵੱਡੇ ਲੈਵਲ ਤੇ ਕੀਤੀ ਸੀਗੀ। ਔਰ ਜਿਹੜੀ ਇੰਸ਼ੋਰੈਂਸ ਕੰਪਨੀ ਸੀਗੀ, ਉਹ ਇੰਸ਼ੋਰੈਂਸ ਕੰਪਨੀ ਅੱਜ ਦੇ ਟਾਈਮ 'ਚ LIC ਦੇ ਵਿੱਚ ਤਬਦੀਲ ਹੋ ਚੁੱਕੀ ਹੈ।
ਹੈਂਡ ਪੰਪ ਵੀ ਬਿਲਕੁਲ ਕਿਚਨ ਦੇ ਸਾਹਮਣੇ ਹੀ ਲੱਗਾ ਹੋਇਆ ਹੈ।
ਔਰ ਇਹ ਬਹੁਤ ਪੁਰਾਣਾ ਉਸ ਸਮੇਂ ਦਾ ਪੰਪ ਹੈ। ਦੇਖੋ, ਅੱਜ ਦੀ ਫਿਲਮਾਂ ਦੇ ਵਿੱਚ ਪੱਟਦੇ ਦਿਖਾ ਦਿੰਦੇ ਆ, ਪਰ ਮੈਂ ਕਹਿੰਦਾ ਕਿ ਉਸ ਟਾਈਮ ਜਿਹੜਾ ਬੰਦਾ ਇਸ ਪੰਪ ਦੇ ਨਾਲ ਪਾਣੀ ਭਰਦਾ ਹੋਏਗਾ ਜਾਂ ਕਰਦਾ ਹੋਏਗਾ, ਉਹਦੀ ਕਸਰਤ ਵੀ ਬਹੁਤ ਜ਼ਬਰਦਸਤ ਹੁੰਦੀ ਰਹੀ ਹੋਏਗੀ ਉਸ ਟਾਈਮ ਦੇ ਵਿੱਚ।
ਤੇ ਆਜੋ, ਇਹ ਸੀ ਇਤਿਹਾਸ ਥੋੜਾ ਜਿਹਾ। ਹੱਲੇ ਆਪਾਂ ਗੱਲ ਕਰਦੇ ਹਾਂ ਅੱਗੇ ਔਰ ਇਹਨਾਂ ਦਾ ਤੁਹਾਨੂੰ ਬਾਗ ਦਿਖਾਉਂਦੇ ਹਾਂ, ਉਸ ਵਿੱਚ ਤੁਹਾਡੇ ਨਾਲ ਹੋਰ ਗੱਲਾਂ ਸਾਂਝੀਆਂ ਕਰਦੇ ਹਾਂ।
ਤੇ ਬਣੇ ਰਹੋ ਵਲੌਗ ਦੇ ਵਿੱਚ।
ਲਾਸਟ ਗੱਲ ਸੀ ਕਿ ਜਿੱਥੋਂ ਇਸ ਦੀਆਂ ਪੌੜੀਆਂ ਉੱਪਰ ਚੜ੍ਹਦੀਆਂ ਨੇ, ਆਹ ਪੌੜੀਆਂ ਉੱਪਰ ਚੜ੍ਹਦੀਆਂ ਨੇ, ਇਹ ਸਟੈਪ ਦੇ ਨਾਲ ਨਾਲ ਵੀ ਇਹਨਾਂ ਨੇ ਇੱਕ ਵੈਂਟੀਲੇਸ਼ਨ ਦੀ ਜਗ੍ਹਾ ਬਣਾਈ ਹੋਈ ਹੈ ਤੇ ਉੱਪਰ ਵੀ ਦੋ ਕਮਰੇ ਸਨ ਤੇ ਨੀਚੇ ਵੈਂਟੀਲੇਸ਼ਨ ਆਉਣ ਦੀ ਜਗ੍ਹਾ ਔਰ ਉੱਪਰੋਂ ਨੀਚੇ ਜਾਣ ਦੀ ਜਗ੍ਹਾ ਉਹ ਵੀ ਬਣਾਈ ਹੋਈ ਹੈ। ਥੋੜਾ ਜਿਹਾ ਇੱਥੇ ਦੀ ਸਾਫ਼ ਸਫਾਈ ਨਾਲੋਂ ਗੌਰਮੈਂਟ ਨੂੰ ਥੋੜਾ ਜਿਹਾ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ।
ਗੌਰਮੈਂਟ ਦੀ ਦੇਖੋ ਇਹ ਬਣਾਈ ਹੋਈ ਜੋ ਵੀ ਨੀਤੀ ਹੈ, ਉਸ ਅਨੁਸਾਰ ਜੋ ਇਹਦਾ ਪੁਖਤਾ ਇਹਦਾ ਪ੍ਰਬੰਧ ਹੋਣਾ ਚਾਹੀਦਾ ਹੈ, ਉਹ ਜ਼ਰੂਰ ਕਰੋ। ਗੌਰਮੈਂਟ ਸਾਹਮਣੇ ਇੱਕੋ ਹੀ ਦਰਖਾਸਤ ਹੈ ਕਿ ਆਪਣਾ ਜਿਹੜਾ ਹਿਸਟੋਰਿਕ ਮੋਨੂਮੈਂਟ ਹੈ, ਉਹਨੂੰ ਬਚਾ ਲਓ।
ਤੇ ਆਹ ਉੱਪਰ ਸਮਾਨ ਰੱਖਣ ਨੂੰ ਜਗ੍ਹਾ, ਹਰ ਘਰ, ਹਰ ਪੁਰਾਣੇ ਜੱਦੀ ਘਰ ਤੁਹਾਨੂੰ ਇਹ ਚੀਜ਼ਾਂ ਜ਼ਰੂਰ ਮਿਲਣਗੀਆਂ ਕਿ ਨੀਚੇ ਬੰਦਾ ਬੈੱਡ ਹੋ ਸਕਦਾ, ਉੱਪਰ ਵੀ ਬੈੱਡ ਬਣਾ ਸਕਦਾ। ਇਹ ਚੀਜ਼ਾਂ ਦਾ ਵੀ ਕੋਈ ਮੋਟਿਵ ਹੋਏਗਾ। ਤੇ ਆਜੋ ਚੱਲਦੇ ਹਾਂ ਹੁਣ ਅਸੀਂ।
ਇਹ ਉਹ ਫਿਟਿੰਗ ਹੈ ਜਿਹੜੀ ਉਸ ਟਾਈਮ ਦੀ ਕੀਤੀ ਹੋਈ ਹੈ। ਇਹ ਲੱਕੜ ਦੇ ਨਾਲ, ਅੱਜ ਕੱਲ ਤਾਂ ਪਲਾਸਟਿਕ ਦੀਆਂ ਪਾਈਪਾਂ ਪਾਉਂਦੇ ਨੇ।
ਲੱਕੜ।
ਇਹ ਲੱਕੜ ਦੇ ਨਾਲ ਪੂਰੀ ਫਿਟਿੰਗ ਇਹਦੀ ਕੀਤੀ ਹੋਈ ਹੈ।
ਤੇ ਇਹ ਹੈ ਲਾਲਾ ਲਾਜਪਤ ਰਾਏ ਜੀ ਦੇ ਬੁੱਤ, ਜਿਨ੍ਹਾਂ ਨੂੰ ਗੌਰਮੈਂਟ ਦੁਆਰਾ ਉਹਨਾਂ ਦੀ ਯਾਦ 'ਚ ਬਣਾਇਆ ਗਿਆ ਹੈ। ਇਹ ਉਹ ਸ਼ਖਸੀਅਤ ਨੇ ਜਿਨ੍ਹਾਂ ਨੂੰ 20 ਸਾਲ ਦੀ ਉਮਰ ਦੇ ਵਿੱਚ ਪਤਾ ਲੱਗ ਗਿਆ ਕਿ ਸਾਨੂੰ ਅੰਗਰੇਜ਼ਾਂ ਦੇ ਖਿਲਾਫ ਜੰਗ ਕਰਨੀ ਪਏਗੀ ਤੇ ਇੱਕ ਟੂ ਨੇਸ਼ਨਸ ਦਾ ਨਾਰਾ ਇਹਨਾਂ ਨੇ ਲਗਾਇਆ ਵੀ ਸਾਨੂੰ ਮੁਸਲਿਮਸ ਔਰ ਆਪਣੇ ਹਿੰਦੁਸਤਾਨ ਨੂੰ ਅਲੱਗ ਕਰਨਾ ਪਏਗਾ।
ਕਿਉਂਕਿ ਦੇਖੋ, ਟੂ ਨੇਸ਼ਨ ਥਿਊਰੀ ਇਹ ਤਾਂ ਬਹੁਤ ਬਾਅਦ ਦੇ ਵਿੱਚ ਆਈ, ਪਰ ਜਦੋਂ ਇਹਨਾਂ ਦੀ ਉਮਰ 20 ਸਾਲ ਦੇ ਸਨ ਤੇ ਇਹਨਾਂ ਨੂੰ ਸਮਝ ਲੱਗ ਗਈ ਸੀਗੀ 1905 ਦੇ ਵਿੱਚ ਕਿ ਇਹ ਜਿਹੜੇ ਮੁਸਲਿਮ ਤੇ ਹਿੰਦੂ ਨੇ, ਇਹ ਇਕੱਠੇ ਨਹੀਂ ਰਹਿ ਸਕਦੇ।
1905 'ਚ।
ਇਹਨਾਂ ਦੀਆਂ ਪਰੰਪਰਾਵਾਂ, ਇਹਨਾਂ ਦੇ ਰੀਤੀ ਰਿਵਾਜ ਬਿਲਕੁਲ ਅਲੱਗ-ਅਲੱਗ ਨੇ। ਅਗਰ ਤੁਸੀਂ ਹਸੀ ਖੁਸ਼ੀ ਆਪਣਾ ਦੇਸ਼ ਵਸਾਉਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਤੁਹਾਨੂੰ ਅਲੱਗ-ਅਲੱਗ ਜਗ੍ਹਾ ਦੇ ਵਿੱਚ ਰੱਖਣਾ ਪਏਗਾ ਤਾਂ ਕਿ ਇਹ ਆਪਸ ਦੇ ਵਿੱਚ ਨਾ ਉਲਝਣ।
ਤੇ ਆਪਾਂ ਗੱਲ ਕਰੀਏ ਕਿ ਕਾਂਗਰਸ ਦੀ, ਕਾਂਗਰਸ ਸਨ 1885 ਦੇ ਵਿੱਚ ਕਾਂਗਰਸ ਨੇ ਜਨਮ ਲਿੱਤਾ, ਜਿਹਦੇ ਵਿੱਚ ਆਪਣੇ ਚਾਰ ਮੋਡਰੇਟ ਸੀਗੇ। ਚਾਰ ਮੋਡਰੇਟਸ ਦਾ ਨਾਮ ਮੈਂ ਤੁਹਾਨੂੰ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗਾ। 1885 ਦੇ ਵਿੱਚ ਕਾਂਗਰਸ ਦਾ ਜਨਮ ਹੋਇਆ। ਉਸ ਟਾਈਮ ਬ੍ਰਿਟਿਸ਼ ਦਾ ਬਹੁਤ ਬੋਲਬਾਲਾ ਸੀਗਾ।
ਬੋਲਬਾਲਾ।
ਤੇ ਇੱਕ ਨਾਮ ਸੀਗਾ ਹੋਰ ਸਾਨੂੰ ਸੁਣਨ ਦੇ ਵਿੱਚ ਆ ਰਿਹਾ, ਜਿਹਦਾ ਨਾਮ ਸੀ East India company. East India company Britishers ਦੇ ਨਾਲ ਨਹੀਂ ਸੀ, ਸਿਰਫ ਈਸਟ ਇੰਡੀਆ ਕੰਪਨੀ ਬ੍ਰਿਟਿਸ਼ਰਸ ਨੂੰ ਫਾਇਦਾ ਦਿੰਦੀ ਸੀ, ਪਰ ਬ੍ਰਿਟਿਸ਼ਰਸ ਵੀ ਉਸ ਤੋਂ ਭੱਜਦੇ ਸਨ ਕਿਉਂਕਿ ਉਹ ਰੂਲ ਆਪਣੇ ਲਾਗੂ ਕਰਦੇ ਸੀ। ਜਿਹੜੀ ਆਪਣੀ ਬ੍ਰਿਟਿਸ਼ ਦੀ ਗੌਰਮੈਂਟ ਸੀ, ਹਰ 20 ਸਾਲ ਬਾਅਦ, 20 ਸਾਲ ਬਾਅਦ ਇੱਕ ਐਕਟ ਆਂਦਾ ਸੀ। ਜਿੱਦਾਂ ਸਭ ਤੋਂ ਪਹਿਲਾਂ ਐਕਟ ਆਇਆ ਰੂਲਿੰਗ ਐਕਟ। ਰੂਲਿੰਗ ਐਕਟ ਤੋਂ ਬਾਅਦ 20 ਸਾਲ ਬਾਅਦ ਇੱਕ ਐਕਟ ਆਇਆ ਪੈਟੀਸ਼ਨ ਐਕਟ। ਇਹ ਸਾਰਾ ਈਸਟ ਇੰਡੀਆ ਕੰਪਨੀ ਨੂੰ ਖਤਮ ਕਰਨ ਲਈ ਬ੍ਰਿਟਿਸ਼ਰਸ ਨੇ ਇੱਕ ਦੌਰ ਚਲਾਇਆ ਸੀ, ਬਟ ਉਹ ਉਸ ਵੇਲੇ ਕਾਮਯਾਬ ਨਹੀਂ ਹੋ ਪਾਏ।
ਤੇ ਜਦੋਂ ਹੁਣ ਆਪਾਂ ਅੱਜ ਗੱਲ ਕਰਾਂਗੇ GDP ਦੇ ਬਾਰੇ, ਤੇ ਜਦੋਂ ਇਹਨਾਂ ਦਾ ਦੌਰ ਸੀਗਾ, ਉਸ ਟਾਈਮ ਜਿਹੜੀ GDP ਸੀਗੀ, ਉਹ ਸੀਗੀ 25 ਪਲੱਸ ਦੇ ਵਿੱਚ। ਤੇ ਜਦੋਂ ਆ ਵੰਡ ਹੋਈ 1947 ਦੀ, ਜਦੋਂ ਇੰਡੀਆ ਪਾਕਿਸਤਾਨ ਨੂੰ ਅਲੱਗ-ਅਲੱਗ ਕਰ ਦਿੱਤਾ ਗਿਆ, ਭਾਰਤੀ ਤੇ ਪਾਕਿਸਤਾਨੀ ਮੁਸਲਿਮ ਨੂੰ ਹਿੰਦੂ ਤੋਂ ਅਲੱਗ ਕਰ ਦਿੱਤਾ ਗਿਆ, ਉਸ ਟਾਈਮ ਅੰਗਰੇਜ਼ਾਂ ਨੇ ਜਿਹੜੀ ਇਕੋਨੋਮੀ ਸੀ ਬਹੁਤ ਹੀ ਡਾਊਨ ਕਰਕੇ ਜਿਹੜੀ GDP ਸਾਡੀ ਪਲੱਸ ਦੇ ਵਿੱਚ ਸੀ, ਪਲੱਸ ਦਾ ਕੀ ਰਹਿਣੀ ਸੀ, ਉਹ ਉਲਟਾ ਮਾਈਨਸ ਦੇ ਵਿੱਚ ਕਰਕੇ ਉਹਨਾਂ ਨੇ ਹੱਥ 'ਚ ਫੜਾਤੀ ਸੀਗੀ ਕਿ ਇਕੋਨੋਮੀ ਬਹੁਤ ਹੀ ਜ਼ਿਆਦਾ ਇੱਥੇ ਦੀ ਡਾਊਨ ਹੋ ਚੁੱਕੀ ਸੀਗੀ।
ਤੇ ਹੁਣ ਆਪਾਂ ਗੱਲ ਕਰੀਏ ਜਿਹੜੇ ਇਹਨਾਂ ਦੇ ਇੰਸਪਾਇਰਡ ਲੋਕ ਸੀ, ਸਭ ਤੋਂ ਪਹਿਲਾ ਨਾਮ ਆਂਦਾ ਹੈ ਭਗਤ ਸਿੰਘ। ਭਗਤ ਸਿੰਘ, ਰਾਜਗੁਰੂ, ਸੁਖਦੇਵ ਤੇ ਚੰਦਰ ਸ਼ੇਖਰ ਆਜ਼ਾਦ। ਬਹੁਤ ਹੀ ਇਹਨਾਂ ਦੀਆਂ ਨਾਵਲਾਂ ਤੋਂ ਲੈ ਕੇ ਇਹਨਾਂ ਦੇ ਜੋ ਇਹਨਾਂ ਨੇ ਲਿਖਿਆ, ਜੋ ਇਹਨਾਂ ਨੇ ਕਿਤਾਬਾਂ ਲਿਖੀਆਂ, ਬਹੁਤ ਹੀ ਆਗੂ, ਬਹੁਤ ਹੀ ਪ੍ਰੇਰਿਤ ਸਨ, ਜਿਨ੍ਹਾਂ ਕਰਕੇ ਇਹਨਾਂ ਨੂੰ ਜਦੋਂ ਗੋਲੀ ਲੱਗੀ ਤੇ ਜਦੋਂ ਇਹਨਾਂ ਦਾ ਇੱਕ ਵਿਰੋਧ ਚੱਲਿਆ, ਉਹ ਤੁਹਾਨੂੰ ਅਸੀਂ ਅੱਗੇ ਦੱਸਾਂਗੇ। ਪਹਿਲਾਂ ਕੀ ਹੋਇਆ, ਜਦੋਂ ਬ੍ਰਿਟਿਸ਼ਰਸ ਦਾ ਟਾਈਮ ਸੀਗਾ, ਬ੍ਰਿਟਿਸ਼ਰਸ ਦੇ ਟਾਈਮ ਦੇ ਵਿੱਚ ਉਹਨਾਂ ਨੇ ਸਿੱਧਾ ਕਿਹਾ ਕਿ ਅਮੀਰ ਲੋਕ ਹੀ ਇਸ ਕਾਲਜ ਵਿੱਚ ਪੜ੍ਹਨਗੇ। ਤੇ ਇਹ ਉਹਨਾਂ ਦੀ ਗੱਲਾਂ ਨੂੰ ਲੈ ਕੇ ਇਹਨਾਂ ਦੇ ਦਿਮਾਗ ਦੇ ਵਿੱਚ ਬੜੇ ਹੀ ਖਿਆਲਾਤ ਆਏ ਕਿ ਭਾਈ ਜੋ
ਅਮੀਰ ਹੀ ਪੜ੍ਹੀ ਜਾਣਗੇ ਤੇ ਗਰੀਬ ਬੰਦਾ ਤਾਂ ਪਿੱਛੇ ਰਹਿ ਜਾਏਗਾ।
ਪਿੱਛੇ ਲਾਅ ਕਾਲਜ ਜਿਹੜਾ ਲਾਹੌਰ ਦੇ ਵਿੱਚ ਆਪਣਾ ਇੱਕ ਕਾਲਜ ਖੋਲ੍ਹਿਆ, ਜਿਸ ਵਿੱਚ ਭਗਤ ਸਿੰਘ ਵਰਗੇ ਪੜ੍ਹਾਈ ਆਪਣੀ ਲਿੱਤੀ ਤੇ ਦੇਸ਼ ਦਾ ਨਾਮ ਰੋਸ਼ਨ ਕੀਤਾ।
ਚੰਦਰ ਸ਼ੇਖਰ ਆਜ਼ਾਦ, ਭਗਤ ਸਿੰਘ, ਸੁਖਦੇਵ, ਰਾਜਗੁਰੂ, ਉਹ ਇਹਨਾਂ ਨੂੰ ਆਪਣਾ ਗੁਰੂ ਮੰਨਦੇ ਹੁੰਦੇ ਸੀਗੇ। ਸ਼ੁਰੂ ਤੋਂ ਹੀ ਉਹਨਾਂ ਨੇ ਇਹਨਾਂ ਦੇ ਨਾਵਲ, ਇਹਨਾਂ ਦੇ ਸੱਚੇ ਪੈਟਰੀਓਟ ਸੀਗੇ ਜਿਹੜੇ ਅੱਗੇ ਜਾ ਕੇ ਇਹਨਾਂ ਦੀਆਂ ਰਾਹਾਂ ਤੇ ਤੁਰੇ ਤੇ ਅੱਗੇ ਜਾ ਕੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਆਪਣਾ ਬਲੀਦਾਨ ਦਿੱਤਾ ਤੇ ਜੀਂਦੇ ਜੀ ਫਾਂਸੀ ਤੇ ਚੜ੍ਹ ਗਏ ਔਰ ਉਹਨਾਂ ਦੀਆਂ ਉਮਰਾਂ ਉਸ ਟਾਈਮ ਬਹੁਤ ਹੀ ਘੱਟ ਸੀਗੀਆਂ।
ਗੱਲ ਕਰੀਏ ਕਾਲਜ ਦੇ ਨਾਮ ਦੀ, ਨੈਸ਼ਨਲ ਕਾਲਜ ਆਫ ਲਾਹੌਰ ਇਹਨਾਂ ਨੇ ਬਣਵਾਇਆ, ਜਿੱਥੇ ਤੁਹਾਨੂੰ ਮੈਂ ਦੱਸਿਆ ਸੀ ਕਿ ਭਗਤ ਸਿੰਘ ਵਰਗੇ ਸੂਰਮਿਆਂ ਨੇ ਆਪਣੀ ਪੜ੍ਹਾਈ ਕੀਤੀ। ਇਹਨਾਂ ਨੇ ਬੱਚਿਆਂ ਨੂੰ ਹਥਿਆਰ ਦਿੱਤੇ। ਕੀ ਤੁਸੀਂ ਸੁਣ ਸਕਦੇ ਹੋ ਹਥਿਆਰ ਕਾਹਦੇ ਦਿੱਤੇ?
ਹਥਿਆਰ ਕੋਈ ਗੋਲਾ ਬਾਰੂਦ ਬੰਦੂਕ ਨਹੀਂ ਸੀ।
ਹਥਿਆਰ ਸੀਗਾ ਇੱਕ ਪੜ੍ਹਾਈ, ਜਿਸ ਜ਼ਰੀਏ ਅਸੀਂ ਇੱਕ ਆਜ਼ਾਦੀ ਦੀ ਮੁਹਿੰਮ ਨੂੰ, ਆਜ਼ਾਦੀ ਦੀ ਲਹਿਰ ਨੂੰ ਅਸੀਂ ਅੱਗੇ ਕਰ ਪਾਵਾਂਗੇ। ਤਾਂ ਇਹਨਾਂ ਨੇ ਆਪਣਾ ਹੀ ਕਾਲਜ ਖੋਲ੍ਹਿਆ। ਉਸ ਤੋਂ ਬਾਅਦ ਅਮੈਰੀਕਾ ਦੇ ਵਿੱਚ ਇਹਨਾਂ ਨੇ ਅੱਗੇ ਆਪਣੇ ਜੋ ਇੰਡੀਆ ਦੇ ਉੱਥੇ ਦਹਿਸ਼ਤਗਰਦੀ ਲਾ ਲਓ, ਉੱਥੇ ਦੇ ਲਗਾ ਲਓ, PM ਲਗਾ ਲਓ, ਉੱਥੇ ਦੇ ਜੋ ਸਾਡੀ ਆਜ਼ਾਦੀ ਦੀ ਲੜਾਈ ਲਈ ਲੋਕ ਸੀ, ਵੱਡੇ ਵੱਡੇ ਲੋਕ, ਉਹਨਾਂ ਨੂੰ ਜਾ ਕੇ ਇਹ ਮਿਲੇ। ਵਰਲਡ ਵਾਰ 1 ਉਦੋਂ ਲੱਗੀ ਹੋਈ ਸੀ। ਉਸ ਤੋਂ ਬਾਅਦ ਉੱਥੇ ਉਹਨਾਂ ਦੀ ਸਲਾਹ ਲੈ ਕੇ, ਆਪਣਾ ਸਲਾਹ ਮਸ਼ਵਰਾ ਕਰਕੇ ਇਹ ਦੁਬਾਰਾ ਭਾਰਤ ਵਿੱਚ ਵਾਪਸ ਆਏ, ਤਾਂ ਆਜ਼ਾਦੀ ਦੀ ਇੱਕ ਨਵੀਂ ਉਮੰਗ ਨਾਲ, ਨਵੀਂ ਲਹਿਰ ਨਾਲ ਵਾਪਸ ਆਏ।
ਇਹ ਸੀ ਅੱਜ ਤੱਕ ਦੀ ਕਹਾਣੀ ਜੋ ਕਿ ਇਹਨਾਂ ਨੇ ਲਹਿਰ ਚਲਾਈ ਆਜ਼ਾਦੀ ਵਾਸਤੇ, ਜੋ ਇਹਨਾਂ ਦਾ ਅਸਤਿਤਵ ਰਿਹਾ, ਜੋ ਮਹੱਤਵਪੂਰਨ ਕਾਰਜ ਇਹਨਾਂ ਨੇ ਕੀਤੇ, ਜੋ ਕਾਲਜ ਸਕੂਲ ਬਣਵਾਏ, ਵੱਡੇ ਵੱਡੇ ਸੂਰਮੇ ਜਿੱਥੇ ਪੜ੍ਹ ਕੇ ਉਹਨਾਂ ਨੇ ਅੱਗੇ ਸੁਤੰਤਰਤਾ ਲਈ ਆਪਣਾ ਯੋਗਦਾਨ ਦਿੱਤਾ ਜਾਂ ਬਲੀਦਾਨ ਦਿੱਤਾ। ਹੁਣ ਜੇ ਗੱਲ ਕਰੀਏ ਇਹਨਾਂ ਦੇ ਆਖਰੀ ਦਿਨਾਂ ਦੀ, ਜੋ ਕਿ ਸੰਨ 1928 ਦੀ ਗੱਲ ਹੈ, ਉਸ ਟਾਈਮ ਇੱਕ ਨਾਅਰਾ ਬਹੁਤ ਹੀ ਜ਼ੋਰਾਂ ਸ਼ੋਰਾਂ ਨਾਲ ਚੱਲਿਆ,
ਸਾਈਮਨ ਗੋ ਬੈਕ।
ਤੇ ਇਹ ਨਾਅਰਾ ਬ੍ਰਿਟਿਸ਼ਰਾਂ ਦੇ ਖਿਲਾਫ ਸੀਗਾ ਕਿ ਉਹਨਾਂ ਨੂੰ ਵਾਪਸ ਜਾਣ ਲਈ ਕਿਹਾ ਜਾ ਰਿਹਾ ਸੀਗਾ ਤੇ ਉਸ ਵਿਰੋਧ ਦੇ ਵਿੱਚ ਇਹਨਾਂ ਦੀ ਮੁੱਠਭੇੜ ਹੋਈ ਔਰ ਲਾਠੀ ਚਾਰਜ ਹੋਇਆ ਬ੍ਰਿਟਿਸ਼ਰਾਂ ਵੱਲੋਂ। ਬੈੱਡ ਦੇ ਵਿੱਚ ਉਸ ਤੋਂ ਬਾਅਦ ਘਾਇਲ ਪਏ। 17 ਨਵੰਬਰ 1928 ਨੂੰ ਇਹਨਾਂ ਨੇ ਆਪਣਾ ਸਰੀਰ ਛੱਡ ਕੇ ਮੋਕਸ਼ ਪ੍ਰਾਪਤ ਕਰ ਲਿਆ।
ਇਹ ਗੱਲ ਸੁਣ ਕੇ, ਕਿਉਂਕਿ ਜਿਹੜੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਤੇ ਚੰਦਰ ਸ਼ੇਖਰ ਆਜ਼ਾਦ ਬਹੁਤ ਹੀ ਇਹਨਾਂ ਦੇ ਇੰਸਪਾਇਰੇਸ਼ਨਸ ਇਹਨਾਂ ਤੋਂ ਲੈਂਦੇ ਸੀ, ਉਹਨਾਂ ਨੂੰ ਉਹਨਾਂ ਨੇ ਗੋਲੀ ਮਾਰਨ ਦਾ ਸੋਚਿਆ। ਉਹ ਮੈਂ ਦੱਸਦਾ ਵੀ ਕਿਹਨੂੰ ਸੋਚਿਆ। ਠੀਕ ਇੱਕ ਮਹੀਨੇ ਬਾਅਦ 17 ਦਸੰਬਰ 1928 ਵਿੱਚ ਇਹਨਾਂ ਨੇ ਨਿਰਣੇ ਲੈ ਕੇ ਸੇਮ ਡੇ, ਪੂਰੇ ਇੱਕ ਮਹੀਨੇ ਬਾਅਦ ਸਾਂਡਰਸ ਨੂੰ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਮਾਰਨਾ ਕਿਸੇ ਹੋਰ ਨੂੰ ਸੀ, ਸਾਂਡਰਸ ਆ ਗਿਆ, ਉਹਨੂੰ ਮਾਰ ਕੇ ਇਹਨਾਂ ਨੇ ਆਪਣੇ ਬਦਲਾ ਲਿੱਤਾ।
ਭਰੀ ਸਭਾ ਦੇ ਵਿੱਚ ਗੁਰੂ ਦੀ ਮੌਤ ਦਾ ਬਦਲਾ ਜੋ ਕਿ ਉਹ ਲੈਣਾ ਚਾਹੁੰਦੇ ਸੀਗੇ।
ਤੇ ਇਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਲਾਲਾ ਲਾਜਪਤ ਰਾਏ ਜੀ ਬਾਰੇ ਤੁਹਾਨੂੰ ਅਸੀਂ ਇੱਕ ਇੱਕ ਪਲ ਪਲ ਦੀ ਇਨਫੋਰਮੇਸ਼ਨ ਦਿੱਤੀ ਹੈ।
ਭਰੀ ਸਭਾ ਦੇ ਵਿੱਚ।
ਅਗਰ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ ਤੇ ਦੋਸਤੋ,
ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਿਆ। ਤੇ ਤੁਹਾਡੇ ਪਿੰਡ ਵਿੱਚ ਵੀ, ਤੁਹਾਡੇ ਸ਼ਹਿਰ ਵਿੱਚ ਅਗਰ ਕੋਈ ਇਹੋ ਜਿਹੀ ਹਿਸਟੋਰੀਕਲ ਮੋਨੂਮੈਂਟ ਜਗ੍ਹਾ ਹੈ ਤੇ ਉਸ ਬਾਰੇ ਸਾਨੂੰ ਜ਼ਰੂਰ ਦੱਸੋ। ਅਸੀਂ ਇੱਕ ਵਾਰੀ ਜ਼ਰੂਰ ਉੱਥੇ ਵਿਜ਼ਿਟ ਕਰਨ ਦਾ ਵਿਚਾਰ ਬਣਾਵਾਂਗੇ। ਤਦ
ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।